ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨਵਾਂ ਲੰਗਿਆਣਾ। ਨਵਾਂ ਲੰਗਿਆਣਾ, ਪੁਰਾਣਾ ਲੰਗਿਆਣਾ, ਇਹ ਆਪਸ ਦੇ ਵਿੱਚ ਗਵਾਂਢੀ ਪਿੰਡ ਆ ਦੋਵੇਂ, ਤੇ ਇਹ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਹੀ ਦੋਵੇਂ ਪਿੰਡ ਸਥਿਤ ਆ ਮਿੱਤਰੋ। ਤੇ ਮੱਝ ਵਿਖਾਉਣੀ ਆ ਤੁਹਾਨੂੰ ਘਰੇਲੂ ਪਰਿਵਾਰ ਦੇ ਘਰੋਂ ਨੀਲੀ ਰਾਵੀ ਨਸਲ ਦੀ, ਤੇ ਮੱਝ ਦੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਬਾਈ ਪੁਸ਼ਪਿੰਦਰ ਸ਼ਰਮਾ ਹੋਣਗੇ। ਇਸੇ ਪਿੰਡ ਦੇ ਬਾਈ ਹੁਣੀ ਵਪਾਰ ਕਰਦੇ ਆ, ਪਰ ਹੁਣ ਨਹੀਂ ਕਰਦੇ, ਪਰ ਜਾਣਕਾਰੀ ਮੱਝ ਦੀ ਜਿਹੜੀ ਇਹ ਦੇਣਗੇ। ਮੱਝ ਇਹ ਘਰੇਲੂ ਪਰਿਵਾਰ ਦੀ ਆ, ਕਿੰਨਵਾਂ ਸੂਆ, ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਪੁਸ਼ਪਿੰਦਰ ਵੀਰੇ, ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਸੇਤਾ ਘਰ ਪਰਿਵਾਰ ਬਾਈ ਠੀਕ ਆ ਵੀਰੇ। ਬ੍ਰਦਰ, ਜਿਹੜੀ ਮੱਝ ਆ ਆਪਣੀ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ, ਇਹ ਤੀਸਰੇ ਸੂਈ ਸੂਈ ਹੈ ਜੀ।
ਤੀਸਰੇ ਸੂਏ ਸੂਈ ਆ।
ਹਾਂਜੀ ਹਾਂਜੀ, ਕੱਲ ਸ਼ਾਮ ਦੀ ਸੂਈ ਵੀ ਹੈ ਜੀ ਇਹ,
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ? ਕੱਲ ਸ਼ਾਮ ਦੀ ਸੂਈ ਆ। ਜੇਰ ਜੂਰ ਰੋਕੇ ਪਾਤੀ ਵੀਰੇ?
ਬਿਲਕੁਲ ਓਕੇ। ਬਾਕੀ ਵੀਡੀਓ ਆਪਣੇ ਕੋਲ ਜੇਰ ਦੀ ਪਈ ਹੈ, ਮੁੰਡੇ ਕੋਲ, ਆਪਾਂ ਵਿਖਾ ਦਿਆਂਗੇ।
ਠੀਕ ਆ ਵੀਰੇ। ਤੇ ਵੀਰੇ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਆ ਬਾਈ?
ਸੋਲਾਂ ਲੀਟਰ ਉਹ ਦਿੱਤਾ ਬਾਈ ਦੂਜੇ ਸੂਏ ਨੇ
ਦੂਜੇ ਸੂਏ ਸੋਲਾਂ ਲੀਟਰ ਦੁੱਧ ਨੇ ਭਾਂਡੇ ਦੇ ਵਿੱਚ ਪਾਇਆ ਹੋਇਆ।
ਪਾਇਆ। ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ, ਠੀਕ ਆ। ਤੇ ਵੀਰੇ ਮਗਰ ਇਹਦੇ ਕੱਟੀ ਕਿ ਕੱਟਾ ਆ ਗਿਆ ਬਾਈ?
ਕੱਟੀ ਹੈ ਬਾਈ ਜੀ, ਕੱਟੀ ਸਰਕਾਰੀ ਸੀਮਨ ਦੀ ਹੈ ਕੱਟੀ।
ਸਰਕਾਰੀ ਸੀਮਨ ਦੀ ਆ। ਮੈਂ ਆਪ ਕਿਹੜੇ ਸੀਮਨ ਦੀ ਆ ਬਾਈ?
ਹਾਂਜੀ ਹਾਂਜੀ, ਆ ਬਈ ਬੱਲੂ ਬੰਨ ਦੀ ਹੈ ਜੀ ਇਹ, ਭੋਲੇ ਕੋਲ ਸਾਹਨੀ ਸੀ ਨੱਥੂ ਵਾਲੇ।
ਹਾਂ, ਬੱਲੂ ਬਾਨਾ ਚਾਹੁੰਦੀ ਆ।
ਹਾਂਜੀ ਹਾਂ, ਉਹਦੀ ਹੈ ਜੀ ਇਹ।
ਠੀਕ ਆ ਬਾਈ, ਠੀਕ ਆ, ਕੀ ਬਾਤ ਆ ਬਾਈ। ਤੇ ਬਾਈ ਫਿਰ ਯਾਰ ਪੀਕ ਲੈਵਲ ਦਾ ਦੁੱਧ ਜਿਵੇਂ ਨਾਰਮਲ ਸੇਵਾ ਤੇ ਇਹਨਾਂ ਦੇ ਐਤਕੀ ਦਾ ਫਿਰ ਵੱਧ ਦੇਣਾ ਚਾਹੀਦਾ ਇਹਨੂੰ।
ਹਾਂਜੀ ਹਾਂਜੀ ਬਾਈ ਚਾਹੀਦਾ, ਬਾਕੀ ਸੇਵਾ ਉਨੀ ਕਰਦੇ ਬਸ ਜਿੰਨਾ ਕੁ ਆਪਦਾ ਖਾਣ ਪੀਣ ਵਾਲਾ।
ਹੂੰ ਮੈਂ ਵੀ ਦੱਸਦੀ ਆ ਤੁਹਾਨੂੰ ਦੁੱਧ ਵਾਲੇ ਪੱਖ ਮੈਂ ਇਹਦੇ ਵੇਲ ਵੂਲ ਕੱਦ ਕੁੱਦ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਦੁੱਧ ਵੀ ਲੰਬਾ ਸਮਾਂ ਦਿੰਦੀ ਹੈ ਜੀ ਇਹ, ਦੱਸਦੇ ਆ ਨਾ,
ਹੂੰ ਹੂੰ ਕਿੰਨਾ ਕੁ ਟਾਈਮ ਮਿਲ ਮੁਲ ਜਾਂਦੀ ਆ ਬੰਦੇ ਬਾਈ?
ਅੱਠ ਮਹੀਨੇ ਦਿੰਦੀ ਹੈ ਜੀ।
ਅੱਠ ਮਹੀਨੇ। ਕਿਆ ਬਾਤ, ਠੀਕ ਆ ਬਾਈ।
ਹਾਂਜੀ ਹਾਂਜੀ,
ਲੈ ਪੁੱਤ, ਦੀਆਂ ਨਾੜਾ ਵੇਨਸ ਵਿਖਾਈ ਜਾ ਕੇ ਤੁਸੀਂ, ਐਂ ਜਿਵੇਂ ਫੁਲਕਾਰੀ ਦੇ ਉੱਤੇ ਕਢਾਈ ਕੱਢੀ ਹੁੰਦੀ ਹੈ ਨਾ, ਉਸ ਤਰ੍ਹਾਂ ਇਹਦੇ ਲੇਵੇ ਦੇ ਉੱਤੇ ਵੇਨਸ ਆ, ਤੁਸੀਂ ਦੇਖ ਸਕਦੇ ਆ ਆਪ ਵੀ ਮਿੱਤਰੋ। ਸਕਸੈਸਫੁਲ ਲੇਵਾ ਕਰਮ ਵਾਲੇ ਦਾ, ਮੰਨ ਲਓ ਕਹਿਣ ਤੋਂ ਭਾਵ ਆ ਵੀ ਜ਼ਬਰਦਸਤ ਢਾਂਚੇ ਵਾਲੀ ਮੈਂ ਆ ਨੀਲੀ ਰਾਵੀ ਦੇ ਵਿੱਚ।
ਬਾਕੀ ਏਦਾਂ ਨਾ ਮੱਝ ਕੱਲ ਦੀ ਸੂਈ ਕਰਕੇ ਥੋੜੀ ਤੈਅ ਮਾਰੀ ਵੀ ਹੈ, ਜਾਪੇ ਦੇ ਵਿੱਚ ਹੈ ਮੱਝ ਹਜੇ।
ਹੂੰ ਜਾਪੇ ਦੇ ਵਿੱਚ ਆ। ਹੂੰ ਹੂੰ ਤੈ ਨਹੀਂ ਚੱਕੀ ਹਜੇ ਹਨਾ, ਖਾ ਪੀ ਕੇ ਮੈਂ ਹੋਰ ਖੁੱਲ ਜੂਗੀ ਬਾਈ।
ਹਾਂ, ਤੈਅ ਨਹੀਂ ਚੱਕੀ। ਇੱਕ ਇਹ ਗਰਮੀ ਹੈਗੀ ਹੈ, ਪਸ਼ੂ ਦਾ ਵੈਸੇ ਹੀ ਬੰਦਰ ਜਾਂਦੇ ਗਰਮੀ ਕਰਕੇ ਜੀ।
ਹੂੰ ਬਹੁਤ ਆ ਬਈ, ਟੈਂਪਰੇਚਰ ਹਾਈ ਆ।
ਹਾਂਜੀ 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 ਹਾਂਜੀ,
ਤੇ ਆਹ ਕੱਟੀ ਜਾਂਦੇ ਮਗਰ ਹੈ। ਠੀਕ ਆ ਬਾਈ। ਤੇ ਬਾਈ ਰੇਟ ਫਿਰ ਕੀ ਤੈਅ ਕੀਤਾ ਯਾਰ?
ਇਹਦੇ ਇੱਕ ਨੱਬੇ ਹੈ ਜੀ ਮੁੱਲ,
ਇੱਕ ਲੱਖ ਨੱਬੇ ਹਜ਼ਾਰ ਰੁਪਿਆ ਰੇਟ ਆ, ਮਾਨਤਾ ਨਹੀਂ ਦੇ ਵਿੱਚੋਂ।
ਬਸ ਮਾਨਦਾਨ ਵਿੱਚੋਂ ਕਰ ਦਿਆਂਗੇ ਜੀ ਆਪਾਂ।
ਠੀਕ ਆ ਬਾਈ।
ਹਾਂਜੀ,
ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ ਕਰਮਾਂ ਵਾਲੀ, ਕੱਲ ਦੀ ਸੂਈ ਹੋਈ ਆ, ਇਸ ਵੇਲੇ ਦੀ ਸ਼ਾਮ ਦੀ, ਤੇ ਸ਼ਾਮ ਨੂੰ ਹੀ ਹੁਣ ਵੀਡੀਓ ਬਣ ਰਹੀ ਆ। ਮੰਨ ਲਓ ਤੁਸੀਂ ਇਹਨੂੰ ਹਜੇ ਚੌਵੀ ਘੰਟੇ ਹੋਏ ਆ ਸੂਈ ਨੂੰ। ਮਗਰ ਇਹਦੇ ਸਰਕਾਰੀ ਸੀਮਨ ਦੀ ਕੱਟੀ ਆ, ਆਪ ਇਹ ਬੱਲੂ ਵੰਨ ਦੀ ਆ, ਜਿਹੜਾ ਬਾਈ ਭੋਲੇ ਦੇ ਕੋਲੇ ਨੱਥੂ ਵਾਲੇ ਸਾਹਣ ਆ, ਉਹਨਾਂ ਦੇ ਕੋਲੇ ਜਿਹੜਾ ਬੱਲੂ ਵੰਨ, ਬੱਲੂ ਟੂ ਸਾਹਣ ਦੋ ਆ, ਪਰ ਇਹ ਬੱਲੂ ਵੰਨ ਦੀ ਆ, ਵੱਡੇ ਸਾਹਣ ਦੀ ਧੀ। ਔਰ ਬਾਕਮਾਲ ਲੇਵੇ ਦੀ ਪੱਧਰੀ ਸਮੱਧਰੀ ਬਹੁਤਾ, ਮੱਥੇ ਪਟਾ, ਚਾਰੇ ਪੈਰਾਂ ਤੇ ਨਿਸ਼ਾਨ, ਧੁੰਨੀ ਦੇ ਨਿਸ਼ਾਨ, ਜਿਹੜੀਆਂ ਕਹਿਣ ਤੋਂ ਭਾਵ ਆ ਵੀ ਕਰੈਕਟਰ ਆ। ਇੱਕ ਪਾਸੇ ਤੁਸੀਂ ਬੱਲੂ ਬੰਨ ਨੂੰ ਕੱਢ ਲਿਓ ਤੇ ਇੱਕ ਪਾਸੇ ਇਹਨੂੰ ਕੱਢ ਕੇ ਵੀਡੀਓ ਚਲਾ ਲਿਓ, ਜਿਹੜੇ ਤੁਹਾਡੇ ਕਰੈਕਟਰ ਆ ਮੇਲ ਜੋਲ ਖਾਂਦੇ ਆ ਕਰਮਾਂ ਵਾਲੀ ਦੇ। ਰੇਟ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਵਾ।
ਵੱਡੀ ਗੱਲ ਇਹ ਆ ਵੀ ਜੇ ਤੁਸੀਂ ਬਰੀਡ ਤਿਆਰ ਕਰਨੀ ਹੈ ਨਾ ਇਹਦੇ ਤੋਂ, ਤੇ ਕੱਦ ਵਾਲੇ ਬੱਚਿਆਂ ਦੀ ਬਰੀਡ ਤਿਆਰ ਕਰ ਜੂਗੀ, ਕਿਉਂਕਿ ਇਹਨੂੰ ਚੰਗਾ ਸੀਮਨ ਯੂਜ਼ ਕਰ ਲਿਓ, ਕੱਦ ਵਾਲੇ ਬੱਚੇ ਸੋਹਣੇ ਬੱਚੇ ਤਿਆਰ ਕਰ ਜੂਗੀ। ਮੈਂ ਕਰਮਾਂ ਵਾਲੀ ਆਪ ਵੀ ਮੈਂ ਜੇ ਤੁਸੀਂ ਟਿਕਾ ਕੇ ਸੇਵਾ ਕਰ ਲਓ, ਐਤਕੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣਾ ਬਣਦਾ ਮੈਂ ਇਹਨੂੰ, ਕਿਉਂਕਿ ਮੈਂ
ਬਾਈ ਚੰਗੀ ਸੇਵਾ ਜਿਵੇਂ ਕਿਸੇ ਡੇਅਰੀ ਵਾਲੇ ਕੋਲ ਜਾ ਵੀਹ ਕਿਲੋ ਦੁੱਧ ਕੱਢ ਦੂੰ ਮੱਝ ਇਹ, ਬਰੀਕੀ ਵਾਲੀ ਮੱਝ ਆਈ।
ਹੂੰ ਬਰੀਕੀ ਵਾਲੀ ਮੈਂ ਆ ਯਾਰ। ਹੂੰ ਤੇ ਇਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਨੰਬਰ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਬਈ ਇਹ ਮੱਝ ਨੂੰ ਖਰੀਦਣਾ ਮਿੱਤਰੋ, ਉਹ ਨੰਬਰ ਮੈਂ ਤੁਹਾਨੂੰ ਬਾਈ ਦਾ ਦੱਸ ਦਿੰਦਾ ਗੱਲਬਾਤ ਲਈ।
ਚੁਰਾਨਵੇਂ ਚੁਰਾਨਵੇਂ ਛੇ ਅਠੱਤੀ।
ਚੁਰਾਨਵੇਂ ਛੇ ਅਠੱਤੀ ਤੇ ਅਠਵੰਜਾ ਛੇ ਸੌ ਪੰਜਾਹ, ਚੁਰਾਨਵੇਂ ਛੇ ਸੌ ਅਠੱਤੀ ਅਠਵੰਜਾ ਛੇ ਸੌ ਪੰਜਾਹ, ਚੁਰਾਨਵੇਂ ਛੇ ਸੌ ਅਠੱਤੀ ਤੇ ਅਠਵੰਜਾ ਛੇ ਸੌ ਪੰਜਾਹ, ਇਹ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਨਾਲ ਗੱਲਬਾਤ।
ਹਾਂਜੀ।
ਪਿੰਡ ਨਵਾਂ ਲੰਗਿਆਣਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।